ਲਾਓ ਜ਼ੋਰ, ਜ਼ੋਰ ਲਾਓ।
ਦੇਖ ਸਕਦੇ ਹੋ ਵੀ ਇਹ ਨਸ਼ਿਆਂ ਨਾਲ ਨਹੀਂ ਕੁਝ ਵੀ, Punjab ਨੂੰ ਬਦਨਾਮ ਕਰਨ ਵਾਸਤੇ ਸਭ ਕੁਝ ਕੀਤਾ ਜਾਂਦਾ ਹੈ। ਵੀ ਹੈਗੇ ਨੇ ਉਹ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਆਪਾਂ ਨੌਜਵਾਨਾਂ ਨੂੰ ਇਸ ਤਰ੍ਹਾਂ ਪ੍ਰੇਰਿਤ ਕਰਦੇ ਹਾਂ ਵੀ ਆਪਣਾ ਕੰਪੀਟੀਸ਼ਨ ਕੱਢੋ, ਜਿੰਮ ਲਾਓ, ਆਪਣੀ ਸਿਹਤ ਦਾ ਧਿਆਨ ਰੱਖੋ।
ਦੀ ਨੌਜਵਾਨ ਪੀੜ੍ਹੀ ਜਿੱਥੇ ਨਸ਼ੇ ਵਰਗੇ ਦਲਦਲ ਵਿੱਚ ਫਸਦੀ ਜਾ ਰਹੀ ਹੈ, ਉੱਥੇ ਹੀ ਬਹੁਤ ਸਾਰੇ ਨੌਜਵਾਨ ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਨੌਜਵਾਨਾਂ ਨੂੰ ਨਸ਼ੇ ਛੱਡ ਕੇ ਆਪਣੀ ਸਿਹਤ ਬਣਾਉਣ ਵਾਸਤੇ ਪ੍ਰੇਰਿਤ ਕੀਤਾ ਜਾਂਦਾ ਹੈ। ਇਸ ਲੜੀ ਤਹਿਤ ਅੱਜ ਅੰਮ੍ਰਿਤਸਰ ਦੇ ਜੋੜਾ ਫਾਟਕ ਵਿਖੇ ਅੰਮ੍ਰਿਤਸਰ ਜਿਮ ਦੇ ਮਾਲਕ ਹਰਪ੍ਰੀਤ ਸਿੰਘ ਪ੍ਰੀਤਾ ਅਤੇ ਇੰਟਰਨੈਸ਼ਨਲ ਖਿਡਾਰੀ ਅਲੀ ਦੀ ਅਗਵਾਈ ਵਿੱਚ ਆਰਮ ਰੈਸਲਿੰਗ ਚੈਂਪੀਅਨਸ਼ਿਪ ਟੂਰਨਾਮੈਂਟ ਕਰਵਾਇਆ ਗਿਆ। ਇਸ ਟੂਰਨਾਮੈਂਟ ਵਿੱਚ ਪੂਰੇ ਭਾਰਤ ਵਿੱਚੋਂ ਪੰਜਾ ਲੜਨ ਵਾਲੇ ਖਿਡਾਰੀਆਂ ਨੇ ਭਾਗ ਲਿਆ।
ਤਾਂ ਜੋ ਇਹ ਕੰਪੀਟੀਸ਼ਨ ਕਰਾਇਆ, ਕੰਪੀਟੀਸ਼ਨ ਦੇ ਵਿੱਚ ਆਪਾਂ ਸਹੂਲਤਾਂ ਵੀ ਦਿੱਤੀਆਂ ਨੇ। ਜਿਹੜੇ ਪਲੇਅਰ ਬਾਹਰੋਂ ਆਏ ਨੇ, ਜਿਨ੍ਹਾਂ ਕੋਲ ਫੀਸ ਨਹੀਂ ਦਿੱਤੀ ਜਾਂਦੀ ਜਾਂ ਅਠਾਰਾਂ ਸਾਲ ਤੋਂ ਘੱਟ ਉਮਰ ਵਾਲੇ ਨੇ, ਉਹਨਾਂ ਕੋਲ ਆਪਾਂ ਕੋਈ ਐਂਟਰੀ ਫੀਸ ਨਹੀਂ ਲਈ, ਠੀਕ ਹੈ ਜੀ। ਤੇ ਜਾਂ ਜਿਹੜਾ ਕੋਈ ਹੈਂਡੀਕੈਪ ਆ, ਉਹਨੂੰ ਵੀ ਆਪਾਂ ਐਂਟਰੀ ਫ੍ਰੀ ਕੀਤੀ ਆ।
ਜਿੱਤਣ ਵਾਲੇ ਨੂੰ ਕੀ ਦਿੱਤਾ ਯਾਰ?
ਜਿੱਤਣ ਵਾਲੇ ਨੂੰ ਜੀ ਆਪਾਂ ਵਧੀਆ ਇਨਾਮ, ਟਰੋਫੀ ਆ, ਮੈਡਲ ਆ, ਕੈਸ਼ ਪ੍ਰਾਈਜ਼ ਆ ਤੇ ਪਲੱਸ ਸਪਲੀਮੈਂਟ ਆ। ਬਾਕੀ ਅਸੀਂ ਸਪੋਰਟਸਮੈਨ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਤੁਰ ਤੁਰਦੇ ਆ ਵੀ ਕੋਈ ਵੀ ਪਲੇਅਰ ਜਿਹੜਾ ਕੋਈ ਮਿਡਲ ਕਲਾਸ ਜਾਂ ਕੋਈ ਫੀਸ ਨਹੀਂ ਖਰਚ ਸਕਦਾ, ਉਹਨੂੰ ਆਪਾਂ ਕੋਈ ਐਂਟਰੀ ਨਹੀਂ, ਕੋਈ ਫੀਸ ਨਹੀਂ, ਆਪਾਂ ਫ੍ਰੀ ਆਫ ਕੋਸਟ ਕਰਾਇਆ ਉਹਨੂੰ।
Punjab ਸਰਕਾਰ ਨੂੰ ਕੀ ਅਪੀਲ ਲਾਉਣੀ ਚਾਹੁੰਦੇ?
Punjab ਸਰਕਾਰ ਨੂੰ ਇੱਕੋ ਅਪੀਲ ਹੈ ਜੀ, ਜਿਹੜੇ ਪਲੇਅਰ ਨੈਸ਼ਨਲ ਖੇਡ ਕੇ ਆਏ ਨੇ, ਜਿਸ ਤਰ੍ਹਾਂ ਅਲੀ ਆ, ਮੇਰਾ ਸਟੂਡੈਂਟ ਆ, Punjab ਨੈਸ਼ਨਲ ਮਤਲਬ ਕਿ ਇੰਡੀਆ ਖੇਡ ਕੇ ਆਇਆ ਵਾ, ਕੋਈ ਇਹਨੂੰ ਨੌਕਰੀ ਜਾਂ ਜੋਬ ਬਹੁਤ ਕੋਸ਼ਿਸ਼ ਕਰ ਰਹੇ ਆ, ਕਰ ਵੀ ਚੁੱਕੇ ਆ ਤੇ ਕਰ ਵੀ ਰਹੇ ਆ ਵੀ ਚਲੋ ਜੇ ਨੌਕਰੀ ਮਿਲ ਜਾਵੇ ਬੱਚੇ ਨੂੰ, ਚਲੋ ਇਹ ਜੋ ਇਸ ਤਰ੍ਹਾਂ ਦੇ ਇਵੈਂਟ ਵਗੈਰਾ ਹੋਰ ਆਪਾਂ ਕਰਾਉਂਦੇ ਰਵਾਂਗੇ। ਮੈਂ ਤੇ ਹੱਥ ਜੋੜ ਕੇ ਸਰਕਾਰ ਅਗਾੜੀ ਇਹੋ ਅਪੀਲ ਕਰਦਾ ਵੀ ਸਾਡੇ ਵੱਲ ਵੀ, ਸਪੋਰਟਸ ਵਾਲੇ ਮੁੰਡਿਆਂ ਵੱਲ ਵੀ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਗੇਮ ਕਰਦੇ ਨੇ ਤੇ ਉਹਨਾਂ ਦਾ ਕੁਝ ਸੋਚਿਆ ਜਾਵੇ।
ਪ੍ਰੀਤੇ ਵੀਰ, ਨੌਜਵਾਨਾਂ ਨੂੰ ਕੀ ਅਪੀਲ ਲਾਉਣੀ ਹੈ?
ਨੌਜਵਾਨਾਂ ਨੂੰ ਇਹੋ ਕਹਿਣਾ ਚਾਹੁੰਦਾ ਹਾਂ, ਆਪਣੇ ਇਲਾਕੇ ਦੇ, ਅੰਮ੍ਰਿਤਸਰ ਦੇ ਜਿਹੜੇ ਮੇਰੇ ਲਾਗੇ ਲਾਗੇ ਜਿਹੜੇ ਜਿੰਨੇ ਵੀ ਇਲਾਕੇ ਨੇ, ਉਹ ਅੱਗੇ ਵੀ ਉਹਨਾਂ ਨੂੰ ਪਤਾ ਵਾ ਵੀ ਮੈਂ ਕੋਈ ਪੈਸੇ ਨਾਲ ਪਿਆਰ ਨਹੀਂ ਕਰਦਾ। ਜਿੰਨੇ ਵੀ ਮੁੰਡੇ ਨੇ ਉਹ ਆਪਣੇ ਕੋਲ, ਮੇਰੇ ਕੋਲ ਐਕਸਲ ਲਾਉਂਦੇ ਨੇ। ਕਿੰਨੀ ਕਈਆਂ ਕੋ ਮੁੰਡਿਆਂ ਕੋਲ ਤੁਸੀਂ ਪੁੱਛ ਵੀ ਸਕਦੇ ਹੋ ਵੀ ਮੈਂ ਫੀਸ ਲੈਂਦਾ ਹੀ ਨਹੀਂ, ਕੋਈ ਹਿਸਾਬ ਨਹੀਂ ਹੁੰਦਾ ਮੇਰੇ ਕੋਲ ਫੀਸ ਕਿਸੇ ਦੀ ਆਈ ਜਾਂ ਨਹੀਂ ਆਈ। ਮੈਂ ਹੁਣ ਫੇਰ ਅਪੀਲ ਕਰਦਾ ਵਾਂ, ਜੇ ਮੁੰਡੇ ਕੋਈ ਆਪਣੇ ਅੰਮ੍ਰਿਤਸਰ ਦੇ ਵਿੱਚ ਫੀਸ ਨਹੀਂ ਦੇ ਸਕਦੇ, ਮੇਰੇ ਜਿਮ ਚ ਆਉਣ। ਚੌਵੀ ਘੰਟੇ, ਚੌਵੀ ਦੇ ਵਿੱਚੋਂ ਅਠਾਰਾਂ ਘੰਟੇ ਮੇਰਾ ਜਿਮ ਖੁੱਲ੍ਹਾ ਵਾ, ਬਿਨਾਂ ਫੀਸ ਤੋਂ, ਬਿਨਾਂ ਕੋਈ ਟੈਨਸ਼ਨ ਤੋਂ ਆਓ, ਕੋਈ ਸੰਗੇ ਨਾ, ਆਣ ਕੇ ਆਪਣੀ ਐਕਸਲ ਲਓ। ਕੋਈ ਸਟੂਡੈਂਟ ਨੂੰ ਵੀ ਖਾਸ ਕਰਕੇ ਵੀ ਘਰੋਂ ਕਈ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲਈ ਵੀ ਫ੍ਰੀ ਆ ਟ੍ਰੇਨਿੰਗ ਆ। ਆਣ ਕੇ ਆਰਮ ਰੈਸਲਿੰਗ ਟ੍ਰੇਨਿੰਗ ਕਰੋ ਤੇ ਅਗਲੇ ਸਾਲ ਆਉਂਦੇ ਸਾਲ ਉਹ ਵੀ ਕੰਪ।
ਹਾਂਜੀ ਵੀਰ ਜੀ, ਆਪਣਾ ਨਾਮ ਦੱਸ ਦਿਓ।
ਸਰ, ਮੇਰਾ ਨਾਮ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿੰਦਾ ਵਾਂ। ਮੇਰਾ ਨਾਮ ਅਲੀ ਜੇ ਤੇ ਮੈਂ ਅੰਮ੍ਰਿਤਸਰ ਜਿਮ ਤੋਂ ਬਿਲੋਂਗ ਕਰਦਾ ਵਾਂ ਤੇ ਮੇਰੇ ਕੋਚ ਸਾਹਿਬ ਅੱਜ ਨਾਲ ਖੜੇ ਨੇ। ਆਪਾਂ ਇੱਕ ਬਹੁਤ ਹੀ ਵੱਡਾ ਕੰਪੀਟੀਸ਼ਨ ਕਰਾਇਆ, ਓਪਨ ਆਰਮ ਰੈਸਲਿੰਗ ਚੈਂਪੀਅਨਸ਼ਿਪ ਕਰਵਾਈ ਹੈ, ਜਿਹਦੇ ਵਿੱਚ ਵੱਖ-ਵੱਖ ਸਥਾਨਾਂ ਤੋਂ ਆ ਕੇ ਪਲੇਅਰਾਂ ਨੇ ਪਾਰਟੀਸਪੇਟ ਕੀਤਾ ਵਾ। ਤੁਸੀਂ ਦੇਖ ਸਕਦੇ ਹੋ ਮੁੰਡਿਆਂ 'ਚ ਬਹੁਤ ਉਤਸ਼ਾਹ ਵਾ ਤੇ ਜਿਹੜੇ ਆਪਣੇ ਕੋਚ ਸਾਹਿਬ ਹੈਗੇ ਨੇ ਹਰਪ੍ਰੀਤ ਸਿੰਘ ਪ੍ਰੀਤਾ ਜੀ, ਇਹ ਹਰ ਸਾਲ ਹਰ ਸਾਲ 'ਚ ਤਿੰਨ ਤੋਂ ਚਾਰ ਇਵੈਂਟ ਕਰਵਾਉਂਦੇ ਰਹਿੰਦੇ ਨੇ ਮੁੰਡਿਆਂ ਲਈ ਕਿ ਮੁੰਡੇ ਸਪੋਰਟਸ ਨਾਲ ਜੁੜੇ ਰਹਿਣ। ਤੇ ਮੈਂ ਸਰਕਾਰਾਂ ਅੱਗੇ ਵੀ ਇਹੀ ਬੇਨਤੀ ਕਰਦਾ ਵਾਂ ਕਿ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਸਪੋਰਟ ਕਰਿਆ ਕਰੋ, ਸਪੋਰਟਸ ਕਲਚਰ 'ਚ ਪੈਸਾ ਇਨਵੈਸਟ ਕਰਿਆ ਕਰੋ, ਤਾਂ ਜੋ ਕਿ ਇਹੋ ਜਿਹੇ ਉਪਰਾਲੇ ਹਰ ਟੂਰਨਾਮੈਂਟ 'ਚ ਹੁੰਦੇ ਰਹਿਣ ਤੇ ਮੁੰਡੇ ਸਪੋਰਟਸ ਨਾਲ ਜੁੜੇ ਰਹਿਣ।
ਕਿੰਨੀ ਉਮਰ ਦੇ ਨੌਜਵਾਨਾਂ ਨੇ ਹਿੱਸਾ ਲਿਆ ਜੀ?
ਸਰ, ਨੌਜਵਾਨ ਏਜ ਲਿਮਟ ਇਹਦੇ 'ਚ ਕੋਈ ਵੀ ਨਹੀਂ ਗੀ, ਭਾਵੇਂ ਤੁਸੀਂ ਅਠਾਰਾਂ ਸਾਲ ਦੇ ਹੋ, ਚੌਦਾਂ ਸਾਲ ਦੇ ਹੋ, ਪੰਦਰਾਂ ਸਾਲ ਦੇ ਹੋ, ਪੰਜਾਹ ਸਾਲ ਦੇ ਹੋ, ਸੱਠ ਸਾਲ ਦੇ ਹੋ, ਏਜ ਦਾ ਇਹਦੇ 'ਚ ਕੋਈ ਮੈਟਰ ਨਹੀਂ ਗਾ। ਸਪੋਰਟਸ ਵਿੱਚ ਤੁਸੀਂ ਜਿਹੜੀ ਮਰਜ਼ੀ ਏਜ ਦੇ ਵਿੱਚ ਤੁਸੀਂ ਪਲੇਅ ਕਰ ਸਕਦੇ ਹੋ।
ਪੰਜਾ ਲੜਾਉਣ ਦੇ ਵਿੱਚ ਜਿੱਤਣ ਵਾਲੇ ਨੂੰ ਕੀ ਇਨਾਮ ਦਿੱਤਾ?
ਸਰ, ਪੰਜਾ ਲੜਾਉਣ ਵਿੱਚ ਆਪਾਂ ਹਮੇਸ਼ਾ ਹੀ ਆਪਣੇ ਕੋਲੋਂ ਇਨਵੈਸਟਮੈਂਟ ਕਰਕੇ, ਆਪਣੀ ਸੇਵਿੰਗ ਦੇ ਪੈਸੇ ਜੋੜ ਜੋੜ ਕੇ ਮੁੰਡਿਆਂ ਲਈ medal, certificate, trophies, cash prize ਤੇ ਹੋਰ ਵੀ ਸਪਲੀਮੈਂਟਸ ਸਹੂਲਤ ਪ੍ਰਦਾਨ ਕਰਵਾਉਂਦੇ ਹਾਂ।
ਕਿੱਥੋਂ ਕਿੱਥੋਂ ਆਏ ਨੇ?
ਸਰ, ਮੁੰਡੇ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ, Punjab ਦੇ ਹਰ ਜ਼ਿਲ੍ਹੇ ਤੋਂ ਮੁੰਡੇ ਆਏ ਨੇ। ਅੰਮ੍ਰਿਤਸਰ, ਪਠਾਨਕੋਟ, ਜਲੰਧਰ, ਲੁਧਿਆਣਾ, ਨਵਾਂ ਸ਼ਹਿਰ, ਹੁਸ਼ਿਆਰਪੁਰ, ਵੱਖ-ਵੱਖ ਸਥਾਨਾਂ ਤੋਂ ਪਲੇਅਰ ਆਏ ਨੇ।
ਅਲੀ ਜੀ, ਕਿਵੇਂ ਦੇਖਦੇ ਹੋ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਜਿਹੜੇ ਆਂਦੇ ਜੇ ਨੌਜਵਾਨ Punjab ਦੇ ਨੇ ਨਸ਼ੇੜੀ ਬਣਦੇ ਜਾ ਰਹੇ ਨੇ?
ਸਰ, ਇੱਦਾਂ ਦੀ ਕੋਈ ਗੱਲ ਨਹੀਂ, Punjab Punjab ਦੇ ਮੁੰਡੇ ਬਹੁਤ ਤਗੜੇ ਨੇ। Punjab ਸਟੇਟ ਦੀ ਡਹਿਲ ਹੀ ਬੜੀ ਹੈ ਸਾਰਿਆਂ ਦੁਨੀਆਦਾਰਾਂ ਨੂੰ। ਜਿੱਥੇ ਵੀ ਆਪਾਂ ਨੈਸ਼ਨਲ 'ਚ ਜਾਂਦੇ ਹਾਂ ਜਾਂ ਕਿਤੇ ਵੀ ਸਟੇਟ ਚੈਂਪੀਅਨਸ਼ਿਪ ਖੇਡਦੇ ਹਾਂ, ਓਪਨ ਸਟੇਟ ਖੇਡਦੇ ਹਾਂ, ਉਹਦੇ 'ਚ Punjab ਦਾ ਮੁੰਡਿਆਂ ਦਾ ਬਹੁਤ ਤਹਿਲਕਾ ਹੁੰਦਾ। ਹਰ ਕੋਈ ਪਲੇਅਰ Punjab ਦੇ ਪਲੇਅਰਾਂ ਤੋਂ ਡਰਦਾ ਕਿ ਯਾਰ ਵਾਕਈ Punjab ਤੋਂ ਆਇਆ ਵਾ ਇਹ, ਇਹਨਾਂ ਦੀ ਖੁਰਾਕ ਬਹੁਤ ਚੰਗੀ ਹੁੰਦੀ ਹੈ। ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਨਸ਼ੇੜੀਆਂ ਵਾਲੀ ਗੱਲ, ਕਿਉਂਕਿ ਸਾਡੇ ਵੱਲੋਂ ਵੀ ਪੂਰੀ, ਕਿਉਂਕਿ ਸਾਡੇ ਹੱਥ 'ਚ ਹੈ ਕੁਛ ਹੈ ਨਹੀਂ ਹੈ, ਤਾਂ ਵੀ ਆਪਾਂ ਆਪਣੀ ਸੇਵਿੰਗਸ ਜੋੜ ਕੇ ਇੱਦਾਂ ਦੇ ਕੰਪੀਟੀਸ਼ਨ ਕਰਾਉਂਦੇ ਰਹਿੰਦੇ ਹਾਂ, ਇੱਦਾਂ ਦੇ ਉਪਰਾਲੇ ਕਰਾਉਂਦੇ ਰਹਿੰਦੇ ਹਾਂ ਕਿ ਜਿਹੜਾ ਕਿ Punjab ਨੂੰ ਬਦਨਾਮ ਕੀਤਾ ਗਿਆ ਨਸ਼ਿਆਂ ਦੇ ਵਿੱਚ, ਉਹ ਚੀਜ਼ਾਂ ਨੂੰ, ਉਹ ਚੀਜ਼ ਦਾ ਜਿਹੜਾ ਕਲੰਕ ਆਪਾਂ ਦੂਰ ਕਰਨਾ ਚਾਹੁੰਦੇ ਹਾਂ। ਇਹੋ ਜਿਹੇ ਇਵੈਂਟ ਕਰਾਉਂਦੇ ਰਹਿੰਦੇ ਹਾਂ ਤੇ ਸਰਕਾਰਾਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਕਿ ਪਲੀਜ਼ ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰੋ। ਇੱਕ ਕੋਚ ਦਾ ਤਗੜਾ ਹੋਣਾ ਹੀ ਨਹੀਂ ਜ਼ਰੂਰੀ ਹੈ, ਤਗੜਾ ਹੋਣ ਦੇ ਨਾਲ ਨਾਲ ਸੂਝਵਾਨ ਵੀ ਬੰਦਾ ਬਹੁਤ ਹੈ, ਜਿਹੜਾ ਕਿ ਹਰ ਸਪੋਰਟ ਸਿਸਟਮ 'ਚ ਮਤਲਬ ਸਾਰੇ ਜਿੰਨੇ ਵੀ ਐਥਲੀਟਸ ਆ, ਜਿੰਨੇ ਵੀ ਸਪੋਰਟਸ ਹੈ, ਉਹਨਾਂ ਨੂੰ ਪੂਰੀ ਸਪੋਰਟ ਕਰਦੇ ਆ। ਮੇਰੇ ਕੋਚ ਸਾਹਿਬ ਅੱਜ ਤੱਕ ਮੇਰੇ ਕੋਲ ਵੀ ਇਹਨਾਂ ਨੇ ਕਦੀ ਫੀਸ ਨਹੀਂ ਲਿੱਤੀ ਤੇ ਅੱਜ ਵੀ ਇਹਨਾਂ ਨੇ ਜਿਹੜੇ ਉਪਰਾਲੇ ਕੀਤੇ ਆ, ਅਠਾਰਾਂ ਸਾਲ ਤੋਂ ਘੱਟ ਜਿਹੜੇ ਵੀ ਪਲੇਅਰ ਖੇਲ ਰਹੇ ਆ ਉਹਨਾਂ ਦੀ ਫ੍ਰੀ ਐਂਟਰੀ ਹੈ, ਡਿਸੇਬਲ ਹੈਂਡੀਕੈਪ ਜਿਹੜੇ ਪਲੇ ਕਰ ਰਹੇ ਆ ਉਹਨਾਂ ਦੀ ਵੀ ਫ੍ਰੀ ਐਂਟਰੀ ਹੈ। ਐਸਾ ਹੀ ਕੋਈ ਗੱਲ ਨਹੀਂ ਕਿ ਆਪਾਂ ਪੈਸਾ ਇਕੱਠਾ ਕਰਨ ਲਈ ਇਹ ਚੀਜ਼ਾਂ ਕਰਦੇ ਪਏ ਆ। ਆਪਾਂ ਸਪੋਰਟਸ ਨੂੰ ਅੱਗੇ ਲਿਆਉਣ ਲਈ, ਜਿਹੜੇ ਕਿ ਲੋੜਵੰਦ ਪਲੇਅਰ ਹੈਗੇ ਜਾਂ ਹਾਰਡ ਵਰਕ ਪਲੇਅਰ ਆ, ਉਹਨਾਂ ਦੇ ਫਾਇਦੇ ਲਈ ਇਹ ਚੀਜ਼ਾਂ ਕਰ ਰਹੇ ਆ। ਤੇ ਬਸ ਇਹੀ ਦੁਨੀਆਦਾਰੀ ਨੂੰ ਆਪਾਂ ਅਪੀਲ ਕਰਦੇ ਹਾਂ, ਜੇ ਤੁਸੀਂ ਸਪੋਰਟ ਕਰਨੀ ਆ ਤੇ ਇਹੋ ਜਿਹੇ ਬੰਦਿਆਂ ਨੂੰ ਸਪੋਰਟਸ ਕਰੋ, ਕਿਉਂਕਿ ਇਹ ਬੰਦਿਆਂ ਨੂੰ ਵੱਧ ਤੋਂ ਵੱਧ ਜੋੜ ਰਹੇ ਆ ਸਾਡੇ 'ਚ।
ਇਸ ਮੌਕੇ ਨੌਜਵਾਨਾਂ ਵਿੱਚ ਫਸਵੇਂ ਮੁਕਾਬਲੇ ਵੀ ਕਰਵਾਏ ਗਏ। ਉੱਥੇ ਹੀ ਪੰਜੇ ਦਾ ਮੁਕਾਬਲਾ ਜਿੱਤਣ ਵਾਲੇ ਨੌਜਵਾਨਾਂ ਦਾ ਹੌਸਲਾ ਅਫਜ਼ਾਈ ਵੀ ਕੀਤਾ ਗਿਆ। ਦੱਸ ਦਈਏ ਕਿ ਇਸ ਮੌਕੇ ਨੌਜਵਾਨਾਂ ਵਿੱਚ ਖੇਡ ਮੁਕਾਬਲਿਆਂ ਨੂੰ ਲੈ ਕੇ ਉਤਸ਼ਾਹ ਵੇਖਣ ਨੂੰ ਵੀ ਮਿਲਿਆ ਤੇ ਸਰਕਾਰਾਂ ਨਾਲ ਨਾਰਾਜ਼ਗੀ ਵੀ ਨਜ਼ਰ ਆਈ। ਨੌਜਵਾਨਾਂ ਨੇ ਕਿਹਾ ਕਿ Punjab ਦੀ ਜਵਾਨੀ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ ਸਰਕਾਰਾਂ ਨੂੰ ਖਿਡਾਰੀਆਂ ਦਾ ਹੌਸਲਾ ਵਧਾਉਣਾ ਚਾਹੀਦਾ ਹੈ ਅਤੇ ਬਣ
ਭਾਈ ਪੈਰ ਨੂੰ ਸੱਤਰ ਕਿਲੋ ਐਲੀ
ਲਾਓ ਜ਼ੋਰ, ਜ਼ੋਰ ਲਾਓ।
ਦੇਖ ਸਕਦੇ ਹੋ ਵੀ ਇਹ ਨਸ਼ਿਆਂ ਨਾਲ ਨਹੀਂ ਕੁਝ ਵੀ, Punjab ਨੂੰ ਬਦਨਾਮ ਕਰਨ ਵਾਸਤੇ ਸਭ ਕੁਝ ਕੀਤਾ ਜਾਂਦਾ ਹੈ।
ਕਿਆ ਬਾਤ ਹੈ, ਪਿਓਰ ਕੁਆਲਿਟੀ ਮਸਲਸ ਹੈ।
ਵੀ ਹੈਗੇ ਨੇ, ਉਹ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਆਪਾਂ ਨੌਜਵਾਨਾਂ ਨੂੰ ਇਸ ਤਰ੍ਹਾਂ ਪ੍ਰੇਰਿਤ ਕਰਦੇ ਹਾਂ ਵੀ ਆਪਣਾ ਕੰਪੀਟੀਸ਼ਨ ਕੱਢੋ, ਜਿੰਮਾਂ ਲਾਓ, ਆਪਣੀ ਸਿਹਤ ਦਾ ਧਿਆਨ ਰੱਖੋ।
ਮੇਰੀ ਵੱਖੀ ਪੀੜ ਹੁੰਦੀ, ਮੈਂ ਤਾਂ ਵੀ ਬੋਲੀ ਜਾ ਰਿਹਾ। ਤੇ ਤੁਸੀਂ ਤਿੰਨ ਨੰਬਰ ਤੇ ਦੋ ਨੰਬਰ, ਇਸ ਤੋਂ ਬਾਅਦ ਨੌ ਨੰਬਰ ਤੇ ਦਸ ਨੰਬਰ, ਨੌ ਨੰਬਰ ਤੇ ਦਸ ਨੰਬਰ ਰੈਡੀ ਰਹਿਣ, ਨੌ ਨੰਬਰ ਤੇ ਦਸ ਨੰਬਰ ਰੈਡੀ ਰਹਿਣ। ਭਾਈ ਪੈਰ ਨੂੰ ਸੱਤਰ ਕਿਲੋ ਐਲੀ
ਲਾਓ ਜ਼ੋਰ, ਜ਼ੋਰ ਲਾਓ।
ਦੇਖ ਸਕਦੇ ਹੋ ਵੀ ਇਹ ਨਸ਼ਿਆਂ ਨਾਲ ਨਹੀਂ ਕੁਝ ਵੀ, Punjab ਨੂੰ ਬਦਨਾਮ ਕਰਨ ਵਾਸਤੇ ਸਭ ਕੁਝ ਕੀਤਾ ਜਾਂਦਾ ਹੈ।
ਕਿਆ ਬਾਤ ਹੈ, ਪਿਓਰ ਕੁਆਲਿਟੀ ਮਸਲਸ ਹੈ।
ਵੀ ਹੈਗੇ ਨੇ, ਉਹ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਆਪਾਂ ਨੌਜਵਾਨਾਂ ਨੂੰ ਇਸ ਤਰ੍ਹਾਂ ਪ੍ਰੇਰਿਤ ਕਰਦੇ ਹਾਂ ਵੀ ਆਪਣਾ ਕੰਪੀਟੀਸ਼ਨ ਕੱਢੋ, ਜਿੰਮਾਂ ਲਾਓ, ਆਪਣੀ ਸਿਹਤ ਦਾ ਧਿਆਨ ਰੱਖੋ।
ਮੇਰੀ ਵੱਖੀ ਪੀੜ ਹੁੰਦੀ, ਮੈਂ ਤਾਂ ਵੀ ਬੋਲੀ ਜਾ ਰਿਹਾ। ਤੇ ਤੁਸੀਂ ਤਿੰਨ ਨੰਬਰ ਤੇ ਦੋ ਨੰਬਰ, ਇਸ ਤੋਂ ਬਾਅਦ ਨੌ ਨੰਬਰ ਤੇ ਦਸ ਨੰਬਰ, ਨੌ ਨੰਬਰ ਤੇ ਦਸ ਨੰਬਰ ਰੈਡੀ ਰਹਿਣ।